ਨੰਬਰ 1, ਅਸੀਂ ਜਦੋਂ ਸਾਗ ਬਣਾਉਣਾ, ਸਾਗ ਨੂੰ ਹਾਂਡੀ 'ਚ ਬਣਾ ਲਓ, ਮਿੱਟੀ ਦੀ ਹਾਂਡੀ 'ਚ ਬਣਾ ਲਓ, ਕਿਉਂਕਿ ਕੁੱਕਰ ਦਾ ਬਣਿਆ ਸਾਗ ਜਿਹੜਾ ਹੈਗਾ ਉਹ ਸਾਗ ਸਾਨੂੰ ਬਹੁਤ ਜ਼ਿਆਦਾ ਦੇਰ ਤੱਕ ਨਹੀਂ ਰੱਖਣਾ ਚਾਹੀਦਾ। ਸਾਗ ਉਹਦੇ ਵਿੱਚ ਪਾਲਕ ਪਾ ਲੈਂਦੇ ਹੋ, ਉਹ ਗਲਤ ਹੈ। ਸਾਗ 'ਚ ਪਾਲਕ ਨਹੀਂ ਪਾਉਣਾ। ਸਰ੍ਹੋਂ ਦਾ ਸਾਗ ਬਣਾਉਣਾ, ਉਹ 'ਚ ਚਲਾਈ ਪਾਓ, ਬਾਥੂ ਪਾਓ, ਸਰ੍ਹੋਂ ਦਾ ਸਾਗ ਬਣਾਓ। ਪਾਲਕ ਪਾ ਕੇ, ਪਾਲਕ ਦੇ ਵਿੱਚ ਪਨੀਰ, ਪਾਲਕ ਇਕੱਲਾ ਖਾਓ, ਇਕੱਲੇ ਪਾਲਕ ਦੀ ਸਬਜ਼ੀ ਖਾਓ, ਪਿਓਰ ਆਇਰਨ ਹੈ। ਸਾਗ ਅੰਮ੍ਰਿਤ ਹੈ, ਸਰ੍ਹੋਂ ਦਾ ਸਾਗ ਹੈ। ਅਸੀਂ ਤਾਂ ਕਹਿੰਦੇ ਹੁੰਦੇ ਸਰ੍ਹੋਂ ਦਾ ਤੇਲ ਪੀਓ, ਸਰ੍ਹੋਂ ਦਾ ਤੇਲ ਖਾਓ, ਸਰ੍ਹੋਂ ਦਾ ਤੇਲ ਪਿੰਡੇ ਨੂੰ ਮਲੋ। ਪਰ ਅਸੀਂ ਜਦੋਂ ਉਹ 'ਚ ਬਹੁਤ ਸਾਰੀਆਂ ਚੀਜ਼ਾਂ ਵੈਸੇ ਪਾ ਲੈਂਦੇ, ਮੈਂ ਇਹ ਨਹੀਂ ਕਹਿੰਦਾ ਉਹਦੇ ਵਿੱਚ ਕੀ ਨਹੀਂ ਪਾਉਣਾ ਕੀ ਪਾਉਣਾ, ਸਭ ਕੁਝ ਪਾਓ ਜਿਹੜਾ ਕੁਝ ਪਾਉਣਾ, ਛੋਲੇ ਛੂਲੇ ਸਭ ਪਾ ਲਓ, ਬੇਸਣ ਬੂਸਣ, ਕੋਈ ਦਿੱਕਤ ਨਹੀਂ, ਪਾਲਕ ਨਾ ਪਾਓ। ਮੈਂ ਤਾਂ ਇਹੀ ਰਿਕੁਐਸਟ ਕਰਦਾ।
ਸਰਦੀਆਂ ਵਿੱਚ ਹਰ ਘਰ ਦੇ ਵਿੱਚ ਸਾਗ ਤਾਂ ਜ਼ਰੂਰ ਬਣਦਾ, ਸਭ ਨੂੰ ਬਹੁਤ ਸਵਾਦ ਵੀ ਲੱਗਦਾ, ਪਰ ਇਸ ਨੂੰ ਬਣਾਉਣ ਦਾ ਸਹੀ ਢੰਗ ਯਾਨੀ ਇਸ ਦੇ ਵਿੱਚ ਕੀ ਕੁਝ ਪਾਉਣਾ ਚਾਹੀਦਾ ਹੈ। ਗੱਲ ਸਿਰਫ ਇੱਥੇ ਸਵਾਦ ਦੀ ਨਹੀਂ ਹੈ। ਦੇਖੋ, ਸਵਾਦ ਤਾਂ ਕਈ ਵਾਰੀ ਬਹੁਤ ਸਾਰੀ ਚੀਜ਼ਾਂ ਲੱਗਦੀਆਂ ਨੇ, ਪਰ ਉਹ ਕਈ ਵਾਰ ਸਾਡੇ ਸਰੀਰ ਲਈ ਚੰਗੀਆਂ ਨਹੀਂ ਹੁੰਦੀਆਂ। ਸੋ ਅੱਜ ਅਸੀਂ ਗੋਇਲ ਸਾਹਿਬ ਤੋਂ ਇਹ ਵੀ ਜਾਣਕਾਰੀ ਜ਼ਰੂਰ ਲੈਣੀ ਹੈ ਕਿ ਕਿਸ ਤਰ੍ਹਾਂ ਬਣਾਇਆ ਸਾਗ ਸਾਡੇ ਸਰੀਰ ਦੇ ਲਈ ਸਿਹਤਮੰਦ ਹੁੰਦਾ ਹੈ।
ਬਸ ਮੇਰਾ ਇੱਕੋ ਹੀ ਅਰਜ਼ ਹੈ ਤੁਹਾਨੂੰ ਸਾਰਿਆਂ ਨੂੰ ਕਿ ਦੋ ਤਿੰਨ ਚੀਜ਼ਾਂ ਦਾ ਖਿਆਲ ਰੱਖੋ ਜਿਹੜੀਆਂ ਅਸੀਂ ਜ਼ਿਆਦਾ ਕਰਨ ਲੱਗ ਗਏ। ਨੰਬਰ 1, ਅਸੀਂ ਜਦੋਂ ਸਾਗ ਬਣਾਉਣਾ, ਸਾਗ ਨੂੰ ਹਾਂਡੀ 'ਚ ਬਣਾ ਲਓ, ਮਿੱਟੀ ਦੀ ਹਾਂਡੀ 'ਚ ਬਣਾ ਲਓ, ਫਿਰ ਜਿੰਨੇ ਦਿਨ ਮਰਜ਼ੀ ਖਾ ਲਓ। ਜੇ ਕੁੱਕਰ 'ਚ ਸਾਗ ਬਣਾਇਆ ਤਾਂ ਉਨਾ ਹੀ ਬਣਾਓ ਜਿਹੜਾ ਇੱਕ ਦਿਨ 'ਚ ਹੀ ਖਤਮ ਹੋ ਜੇ, ਕਿਉਂਕਿ ਕੁੱਕਰ ਦਾ ਬਣਿਆ ਸਾਗ ਜਿਹੜਾ ਹੈਗਾ ਉਹ ਸਾਗ ਸਾਨੂੰ ਬਹੁਤ ਜ਼ਿਆਦਾ ਦੇਰ ਤੱਕ ਨਹੀਂ ਰੱਖਣਾ ਚਾਹੀਦਾ। ਇਹ ਗੱਲਾਂ ਫੇਰ ਕਰਾਂਗੇ ਕਿਉਂ ਨਹੀਂ ਰੱਖਣਾ ਚਾਹੀਦਾ। ਪਰ ਜਿਹੜਾ ਤੁਸੀਂ ਇਹ ਕਰਦੇ ਹੋ ਨਾ ਕੰਮ ਇੱਕ ਹੋਰ ਵੱਡਾ, ਸਾਗ ਉਹਦੇ ਵਿੱਚ ਪਾਲਕ ਪਾ ਲੈਂਦੇ ਹੋ, ਉਹ ਗਲਤ ਹੈ। ਸਾਗ 'ਚ ਪਾਲਕ ਨਹੀਂ ਪਾਉਣਾ। ਸਰ੍ਹੋਂ ਦਾ ਸਾਗ ਬਣਾਉਣਾ, ਉਹ 'ਚ ਚਲਾਈ ਪਾਓ, ਬਾਥੂ ਪਾਓ, ਸਰ੍ਹੋਂ ਦਾ ਸਾਗ ਬਣਾਓ। ਅਤੇ ਜੇ ਤੁਸੀਂ ਪਾਲਕ ਦਾ ਸਾਗ ਖਾਣਾ, ਇਕੱਲਾ ਪਾਲਕ ਪਾਓ। ਇੱਕ ਜਿਹੜੀ ਪਾਲਕ ਪਨੀਰ ਦੀ ਡਿਸ਼ ਸਾਨੂੰ ਦੇਤੀ ਅੰਗਰੇਜ਼ਾਂ ਨੇ, ਉਹ ਸਾਨੂੰ ਖਤਮ ਕਰਨ ਲਈ ਦਿੱਤੀ ਗਈ ਸੀ, ਅਸੀਂ ਖਾਈ ਜਾਂਦੇ ਹਾਂ। ਉਹਦੇ ਨਾਲ ਸਾਨੂੰ ਕਿੰਨੀਆਂ ਬਿਮਾਰੀਆਂ ਲੱਗਦੀਆਂ ਨੇ, ਕਦੇ ਫਿਰ ਤੁਹਾਨੂੰ ਦੱਸਾਂਗੇ ਕਿਸੇ ਵੀਡੀਓ 'ਚ। ਪਾਲਕ ਪਾ ਕੇ, ਪਾਲਕ ਦੇ ਵਿੱਚ ਪਨੀਰ, ਪਾਲਕ ਇਕੱਲਾ ਖਾਓ, ਇਕੱਲੇ ਪਾਲਕ ਦੀ ਸਬਜ਼ੀ ਖਾਓ, ਪਿਓਰ ਆਇਰਨ ਹੈ। ਆਇਰਨ ਤੁਹਾਡੇ ਅੰਦਰ ਠਾਠਾਂ ਮਾਰਦਾ ਹੋਊਗਾ। ਉਹ 'ਚ ਗਾਂ ਦਾ ਦੇਸੀ ਘਿਓ ਪਾਓ, ਤੜਕਾ ਲਾਓ ਕਿਸੇ ਵੀ ਚੀਜ਼ ਦਾ, ਅਦਰਕ ਦਾ, ਲਸਣ ਦਾ, ਪਿਆਜ਼ ਦਾ, ਕੋਈ ਦਿੱਕਤ ਨਹੀਂ, ਪਰ ਉਹਦੇ ਵਿੱਚ ਬਾਹਰਲੀ ਕੋਈ ਹੋਰ ਚੀਜ਼ ਨਾ ਪਾਓ। ਸਾਗ ਅੰਮ੍ਰਿਤ ਹੈ, ਸਰ੍ਹੋਂ ਦਾ ਸਾਗ ਹੈ। ਅਸੀਂ ਤਾਂ ਕਹਿੰਦੇ ਹੁੰਦੇ ਸਰ੍ਹੋਂ ਦਾ ਤੇਲ ਪੀਓ, ਸਰ੍ਹੋਂ ਦਾ ਤੇਲ ਖਾਓ, ਸਰ੍ਹੋਂ ਦਾ ਤੇਲ ਪਿੰਡੇ ਨੂੰ ਮਲੋ। ਉਹ ਵੀ ਇੱਕ ਮਤਲਬ ਇਹ ਸਾਗ ਤਾਂ ਉਹਦੀ ਮਾਂ ਹੈ, ਉਹਦਾ ਪੁੱਤ ਹੈ, ਉਹ ਚੋਂ ਨਿਕਲਿਆ। ਤੇ ਮਤਲਬ ਕਹਿਣ ਦਾ ਜਦੋਂ ਉਹ ਇੰਨਾ ਗੁਣਕਾਰੀ ਆ ਤੇ ਸਾਗ ਬਹੁਤ ਗੁਣਕਾਰੀ ਆ। ਪਰ ਅਸੀਂ ਜਦੋਂ ਉਹ 'ਚ ਬਹੁਤ ਸਾਰੀਆਂ ਚੀਜ਼ਾਂ ਵੈਸੇ ਪਾ ਲੈਂਦੇ, ਮੈਂ ਇਹ ਨਹੀਂ ਕਹਿੰਦਾ ਉਹਦੇ ਵਿੱਚ ਕੀ ਨਹੀਂ ਪਾਉਣਾ ਕੀ ਪਾਉਣਾ, ਸਭ ਕੁਝ ਪਾਓ ਜਿਹੜਾ ਕੁਝ ਪਾਉਣਾ, ਛੋਲੇ ਛੂਲੇ ਸਭ ਪਾ ਲਓ, ਬੇਸਣ ਬੂਸਣ, ਕੋਈ ਦਿੱਕਤ ਨਹੀਂ, ਪਰ ਸਾਗ ਦੇ ਵਿੱਚ ਬਾਥੂ ਪਾ ਲਓ, ਚਲਾਈ ਪਾ ਲਓ, ਸਰ੍ਹੋਂ ਪਾ ਲਓ, ਔਰ ਉਹਦੇ ਵਿੱਚ ਨਾ ਬਸ ਪਾਲਕ ਨਾ ਪਾਓ।
ਹੂੰ।
ਮੈਂ ਤਾਂ ਇਹੀ ਰਿਕੁਐਸਟ ਕਰਦਾ ਕਿ ਪੰਜਾਬ ਦੇ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਰਹਿੰਦਾ ਕਿ ਤੁਸੀਂ ਜਿੰਨਾ ਮੈਨੂੰ ਪਿਆਰ ਦਿੱਤਾ ਉਹਦੇ ਬਦਲੇ ਮੈਂ ਤੁਹਾਨੂੰ ਜ਼ਰੂਰ ਉਹ ਚੀਜ਼ਾਂ ਦੱਸ ਦੇਵਾਂ ਜਿਹੜੀਆਂ ਚੀਜ਼ਾਂ ਤੁਹਾਡੇ ਘਰਾਂ 'ਚ ਠੀਕ ਰੱਖਣ ਤੁਹਾਨੂੰ। ਸਾਗ ਖਾਓ, ਪਾਲਕ ਦਾ ਕੱਲਾ ਸਾਗ, ਕੱਲਾ ਪਾਲਕ ਦਾ ਸਾਗ ਖਾਓ, ਬਹੁਤ ਕਮਾਲ ਦਾ। ਤੁਸੀਂ ਆਪਣੇ ਬੱਚਿਆਂ ਨੂੰ ਖਿਲਾਓ, ਆਇਰਨ ਤਕੜੀਆਂ ਹੋਣਗੀਆਂ ਉਹਨਾਂ ਦੀਆਂ ਹੱਡੀਆਂ। ਇਸ ਕਰਕੇ ਇਹ ਚੀਜ਼ਾਂ ਬਹੁਤ ਫਾਇਦੇਮੰਦ।
ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੋਂ ਵੀ ਤੁਹਾਨੂੰ ਬਹੁਤ ਕੁਝ ਨਵਾਂ ਤੇ ਵਧੀਆ ਜਾਣਨ ਨੂੰ ਮਿਲਿਆ ਹੋਵੇਗਾ ਕਿ ਕਿਵੇਂ ਅਸੀਂ ਆਪਣੇ ਅਤੇ ਆਪਣੇ ਪਰਿਵਾਰ ਦੀ ਸਿਹਤ ਨੂੰ ਵਧੀਆ ਰੱਖ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਸੋ ਤੁਹਾਡੇ ਢੇਰ ਸਾਰੇ ਕਮੈਂਟਸ ਆਉਂਦੇ ਨੇ, ਮੈਂ ਸਾਰੇ ਕਮੈਂਟਸ ਪੜ੍ਹਨ ਦੀ ਕੋਸ਼ਿਸ਼ ਵੀ ਹਮੇਸ਼ਾ ਕਰਦੀ ਹਾਂ। ਹਰ ਕਿਸੇ ਨੂੰ ਜਿਸ ਨੂੰ ਵੀ ਕੋਈ health ਇਸ਼ੂ ਹੈ, ਤੁਸੀਂ ਆਪਣੇ ਸਵਾਲ ਭੇਜ ਦਿਓ ਕਿ ਸਾਨੂੰ ਇਸ ਚੀਜ਼ ਦਾ ਇਲਾਜ ਦੱਸਿਆ ਜਾਏ, ਇਸ ਚੀਜ਼ ਦਾ ਇਲਾਜ ਦੱਸਿਆ ਜਾਏ ਜਾਂ ਫਿਰ ਇਸ ਟੌਪਿਕ ਦੇ ਉੱਪਰ ਵੀਡੀਓ ਬਣਾਈ ਜਾਏ। ਸੋ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ, ਜਿਹੜੇ ਜਿਹੜੇ ਜਿਨ੍ਹਾਂ ਨੇ ਵੀ, ਜਿਹੜੇ ਵੀ ਫਾਲੋਅਰਸ ਨੇ ਸਾਡੇ, ਜਿਹੜੇ ਵੀ ਵੀਡੀਓਜ਼ ਨਾਲ ਲਗਾਤਾਰ ਜੁੜਦੇ ਨੇ, ਤੁਹਾਡੇ ਸਾਰਿਆਂ ਦੇ ਦਿੱਤੇ ਹੋਏ ਕਮੈਂਟਸ ਦੇ ਉੱਪਰ ਕੰਮ ਕਰੀਏ ਅਸੀਂ ਔਰ ਜਲਦੀ ਤੋਂ ਜਲਦੀ ਉਹਨਾਂ ਵਿਸ਼ਿਆਂ ਤੇ, ਉਹਨਾਂ ਟੌਪਿਕਸ ਤੇ ਵੀ ਅਸੀਂ ਵੀਡੀਓ ਲੈ ਕੇ ਆਈਏ। ਤੁਸੀਂ ਆਪਣਾ ਪਿਆਰ ਇਸੇ ਤਰ੍ਹਾਂ ਕਾਇਮ ਰੱਖੋ ਜੀ। ਤੇ ਜੇਕਰ ਤੁਸੀਂ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। ਤੇ ਜੇਕਰ ਤੁਸੀਂ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ, ਕਿਉਂਕਿ ਜਲਦੀ ਹੀ ਜਿਹੜੇ ਜਿਹੜੇ ਕਮੈਂਟਸ ਆਏ ਹੋਏ ਨੇ ਅਸੀਂ ਉਹਨਾਂ ਵਿਸ਼ਿਆਂ ਦੇ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਤਾਂ ਕਿ ਹੋਰ ਵੀ ਜਾਣਕਾਰੀ ਸਾਰਿਆਂ ਤੱਕ ਜ਼ਰੂਰ ਪਹੁੰਚਾ ਸਕੀਏ। ਫਿਲਹਾਲ ਲਈ ਮੈਨੂੰ ਯਾਨੀ ਕਿ Harjot kaur ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।